ਮਹਾਰਾਜ ਆਪਣੀ ਖਰੀਦੀ ਜ਼ਮੀਨ ਤੇ ਆ ਕੇ ਬੈਠੇ ਤੇ ਜਿਨ੍ਹਾਂ ਨੇ ਜ਼ਮੀਨ ਨੂੰ ਹੜੱਪ ਕੀਤਾ ਸੀ ਉਹ ਸਰਕਾਰੀ ਬਦਮਾਸ਼। ਮੈਂ ਸਰਕਾਰੀ ਬਦਮਾਸ਼ ਸ਼ਬਦ ਵਰਤਾਂਗਾ ਤੇ ਚੇਤੇ ਰੱਖਿਓ, ਬਦਮਾਸ਼ ਹੁੰਦੇ ਹੀ ਸਰਕਾਰੀ ਨੇ। ਸਰਕਾਰ ਦੇ ਹੱਥ ਬੜੇ ਲੰਮੇ ਹੁੰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਸਰਕਾਰ ਚਾਹਵੇ ਤੇ ਕਿਹੜਾ ਬਦਮਾਸ਼ ਅੱਖ ਝਮਕ ਜਾਵੇ, ਪਰ ਕੀਤਾ ਕੀ ਜਾਏ ਜਦੋਂ ਸਰਕਾਰਾਂ ਬਦਮਾਸ਼ਾਂ ਦੇ ਨਾਲ ਰਲ ਜਾਣ। ਭਗਵਾਨ ਦਾਸ ਘੇਰੜ ਨੇ ਗੁਰੂ ਸਾਹਿਬ ਦੀ ਖਰੀਦੀ ਜ਼ਮੀਨ ਤੇ ਕੀਤਾ ਕਬਜ਼ਾ। ਕਰਤਾਰਪੁਰ ਦੀ ਧਰਤੀ ਤੇ ਸਤਿਗੁਰੂ ਬਰਸਾਤਾਂ ਦੇ ਦਿਨਾਂ 'ਚ ਆ ਕੇ ਬੈਠੇ। ਸਿੱਖਾਂ ਨੇ ਕਿਹਾ, ਮਹਾਰਾਜ ਅਗਲੀ ਕੀ ਯੋਜਨਾ? ਸਤਿਗੁਰੂ ਕਹਿੰਦੇ ਵੀ ਮੌਸਮ ਹੈ ਬਰਸਾਤਾਂ ਦਾ। ਇਹ ਹਰਗੋਬਿੰਦਪੁਰੇ ਦੇ ਇਲਾਕੇ ਨੂੰ ਰਿਆੜਕੀ ਇਲਾਕਾ ਵੀ ਕਹਿੰਦੇ ਨੇ। ਉਦੋਂ ਇਹ ਲਾਹੌਰ ਦਾ ਹੀ ਹਿੱਸਾ ਸੀ, ਪਰ ਅੱਜ ਇਹ ਪੰਜਾਬ ਦਾ ਹਿੱਸਾ ਹੈ। ਤੇ ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਵੀ ਇਸ ਇਲਾਕੇ ਦੇ ਵਿੱਚ ਚਿੱਕੜ ਘੱਟ ਹੁੰਦਾ ਹੈ ਬਰਸਾਤਾਂ ਦੇ ਦਿਨਾਂ 'ਚ, ਤੇ ਜਿਹੜਾ ਘੋੜਾ ਤੇ ਊਠ ਹੈ ਨਾ, ਇਹ ਮਾਰੂਥਲ ਦੇ ਜਾਨਵਰ ਆ ਅਸਲ 'ਚ। ਘੋੜਾ ਵੀ ਚਿੱਕੜ ਪਸੰਦ ਨਹੀਂ ਕਰਦਾ, ਊਠ ਵੀ ਚਿੱਕੜ ਪਸੰਦ ਨਹੀਂ ਕਰਦਾ। ਗੁਰੂ ਸਾਹਿਬ ਕਹਿੰਦੇ ਵੀ ਜੰਗੀ ਅਭਿਆਸ ਕਰਨੇ ਆ ਤੇ ਹਰਗੋਬਿੰਦਪੁਰੇ ਦੇ ਸਥਾਨ ਤੇ ਚੱਲਦੇ ਆ। ਇਸ ਇਲਾਕੇ ਦੇ ਵਿੱਚ ਮਿੱਟੀ ਇਦਾਂ ਦੀ ਹੈ ਵੀ ਬਰਸਾਤਾਂ ਦੇ ਬਾਵਜੂਦ ਵੀ ਜ਼ਿਆਦਾ ਚਿੱਕੜ ਨਹੀਂ ਹੁੰਦਾ। ਜੰਗੀ ਅਭਿਆਸ ਹੋਣਗੇ, ਨਾਲੇ ਸਤਿਗੁਰਾਂ ਦੀ ਉਸ ਖਰੀਦੀ ਹੋਈ ਜ਼ਮੀਨ ਨੂੰ ਤੱਕ ਕੇ ਆਈਏ। ਤੇ ਸਤਿਗੁਰੂ ਹਰਗੋਬਿੰਦਪੁਰੇ ਦੇ ਉਸ ਥਾਂ ਤੇ ਆ ਕੇ ਬਹਿੰਦੇ ਨੇ ਜਿਹੜੀ ਜ਼ਮੀਨ ਗੁਰੂ ਅਰਜਨ ਸਾਹਿਬ ਨੇ ਖਰੀਦੀ ਹੈ। ਪੈ ਗਿਆ ਰੌਲਾ। ਜਿਨ੍ਹਾਂ ਨੇ ਰੁਹੇਲੇ ਪਿੰਡ ਦਾ ਹਿੱਸਾ ਲਾਨਿਆ ਸੀ, ਭਗਵਾਨ ਦਾਸ ਘੇਰੜ, ਉਹ ਕਹਿੰਦਾ ਓਏ ਜਿੰਨੀ ਛੇਤੀ ਕੱਢ ਦਿਆਂਗੇ ਓਨਾ ਹੀ ਚੰਗਾ ਹੈ, ਜੇ ਜ਼ਿਆਦਾ ਦਿਨ ਟਿਕ ਗਏ ਤੇ ਕਬਜ਼ਾ ਪੱਕਾ ਕਰ ਲੈਣਾ ਇਹਨਾਂ ਨੇ। ਉਹ ਇਹ ਨਹੀਂ ਸੋਚਦੇ ਵੀ ਹੈ ਹੀ ਇਹਨਾਂ ਦੀ। ਵੇਖੋ, ਨਿਸ਼ਾਨ ਸਾਹਿਬ ਕਬਜ਼ੇ ਕਰਨ ਵਾਸਤੇ ਨਹੀਂ ਸਿੱਖ ਨੂੰ ਦਿੱਤਾ ਮਹਾਰਾਜ ਨੇ, ਇਹ ਕਬਜ਼ੇ ਨਜਾਇਜ਼ ਕਬਜ਼ੇ ਛਡਾਉਣ ਲਈ ਹੈ। ਮਹਾਰਾਜ ਆਪਣੀ ਖਰੀਦੀ ਜ਼ਮੀਨ ਤੇ ਆ ਕੇ ਬੈਠੇ ਤੇ ਜਿਨ੍ਹਾਂ ਨੇ ਜ਼ਮੀਨ ਨੂੰ ਹੜੱਪ ਕੀਤਾ ਸੀ ਉਹ ਸਰਕਾਰੀ ਬਦਮਾਸ਼। ਮੈਂ ਸਰਕਾਰੀ ਬਦਮਾਸ਼ ਸ਼ਬਦ ਵਰਤਾਂਗਾ ਤੇ ਚੇਤੇ ਰੱਖਿਓ, ਬਦਮਾਸ਼ ਹੁੰਦੇ ਹੀ ਸਰਕਾਰੀ ਨੇ। ਸਰਕਾਰ ਦੇ ਹੱਥ ਬੜੇ ਲੰਮੇ ਹੁੰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਸਰਕਾਰ ਚਾਹਵੇ ਤੇ ਕਿਹੜਾ ਬਦਮਾਸ਼ ਅੱਖ ਝਮਕ ਜਾਵੇ, ਪਰ ਕੀਤਾ ਕੀ ਜਾਏ ਜਦੋਂ ਸਰਕਾਰਾਂ ਬਦਮਾਸ਼ਾਂ ਦੇ ਨਾਲ ਰਲ ਜਾਣ। ਸਰਕਾਰਾਂ ਬਦਮਾਸ਼ਾਂ ਤੋਂ ਡਰਦੀਆਂ ਨਹੀਂ ਹੁੰਦੀਆਂ, ਪਰ ਸਰਕਾਰਾਂ ਜਦੋਂ ਇਹ ਕਹਿਣ ਵੀ ਬਦਮਾਸ਼ਾਂ ਤੋਂ ਕੰਮ ਲੈਣੇ ਪੈਂਦੇ ਨੇ, ਤੁਸੀਂ ਦੱਸੋ ਵੀ ਬਦਮਾਸ਼ਾਂ ਨੂੰ ਸਰਕਾਰਾਂ ਤੋਂ ਡਰਨ ਦੀ ਲੋੜ ਹੈ ਭਲਾ?
ਭਗਵਾਨ ਦਾਸ ਘੇਰੜ ਨੇ ਇਲਾਕੇ ਦੇ ਗੁੰਡਿਆਂ ਨੂੰ ਇਕੱਠੇ ਕੀਤਾ, ਸ਼ਰਾਬਾਂ ਦੇ ਦੌਰ ਚੱਲੇ ਤੇ ਫੈਸਲਾ ਕੀਤਾ ਵੀ ਭਰੇ ਦਰਬਾਰ ਦੇ ਵਿੱਚ ਗੁਰੂ ਸਾਹਿਬ ਨੂੰ ਜਾ ਕੇ ਪੁੱਛਦੇ ਆਂ ਵੀ ਤੁਸੀਂ ਇੱਥੇ ਕਿਵੇਂ ਬਹਿ ਗਏ ਤੇ ਸਰਕਾਰੀ ਜ਼ਮੀਨ ਹੈ, ਸਾਡੇ ਕਾਗਜ਼ ਬੋਲਦੇ ਨੇ। ਸਾਧ ਸੰਗਤ, ਇਹ ਰੋਹੇਲਾ ਪਿੰਡ ਵੈਸੇ ਇਤਿਹਾਸਕ ਪਿੰਡ ਆ, ਚੰਦੂ ਪਾਪੀ ਦਾ ਪਿੰਡ ਹੈ। ਚੰਦੂ ਦਾ ਪਿੰਡ ਆ ਜਿਹਨੇ ਗੁਰੂ ਅਰਜਨ ਪਾਤਸ਼ਾਹ ਨੂੰ ਤਸੀਹੇ ਦਿੱਤੇ ਆਪਣੀ ਹਵੇਲੀ ਦੇ ਅੰਦਰ। ਹੁਣ ਚੰਦੂ ਦਾ ਪੁੱਤ ਹੈ ਕਰਮ ਚੰਦ, ਇਹਦਾ ਵੱਡਾ, ਇਹਦਾ ਅਹੁਦਾ ਤਹਿਸੀਲਦਾਰ, ਜਿਵੇਂ ਅੱਜ ਦੀ ਭਾਸ਼ਾ 'ਚ ਕਹਿ ਲਈਏ ਵੀ ਚੰਦੂ ਦਾ ਪੁੱਤ ਉਸ ਵੇਲੇ ਤਹਿਸੀਲਦਾਰ ਦੇ ਅਹੁਦੇ ਤੇ ਹੈ। ਭਗਵਾਨ ਦਾਸ ਘੇਰੜ ਚ ਆਪਣੇ ਪੁੱਤ ਨੂੰ ਨਾਲ ਲੈਂਦਾ ਤੇ ਚੰਦੂ ਦੇ ਪੁੱਤ ਨੂੰ ਨਾਲ ਲੈ ਕੇ ਸਤਿਗੁਰਾਂ ਦੇ ਲੱਗੇ ਹੋਏ ਦਰਬਾਰ ਦੇ ਵਿੱਚ ਟਕੂਏ ਗੰਡਾਸੇ ਲੈ ਕੇ ਆਪਣੇ ਗੁੰਡਿਆਂ ਨੂੰ ਲੈ ਕੇ ਨਾਲ ਜਾਂਦਾ ਹੈ। ਟਿਕੇ ਦਰਬਾਰ ਵਿੱਚ ਬਾਣੀ ਦਾ ਕੀਰਤਨ ਹੋ ਰਿਹਾ ਤੇ ਇਹਨੇ ਜਾ ਕੇ ਵਿੱਚ ਬੋਲਣਾ ਸ਼ੁਰੂ ਕਰਤਾ। ਹੁਣ ਸੰਗਤ ਚੁੱਪ ਹੈ ਤੇ ਗੁਰੂ ਸਾਹਿਬ ਵੇਂਹਦੇ ਨੇ ਵੀ ਕੌਣ ਆਏ ਨੇ, ਹੱਥਾਂ 'ਚ ਟਕੂਏ ਗੰਡਾਸੇ ਚੁੱਕੇ ਨੇ ਤੇ ਪਤਾ ਨਹੀਂ ਕੀ ਕੁਝ ਬੋਲ ਰਹੇ ਨੇ। ਭਗਵਾਨ ਦਾਸ ਘੇਰੜ ਇਹ ਬੋਲਦਾ ਜਾਂਦਾ ਤੇ ਸਤਿਗੁਰੂ ਸੁਣਦੇ ਜਾਂਦੇ। ਸੰਗਤ ਵਿੱਚ ਚੁੱਪ ਵਰਤ ਗਈ। ਇਹ ਕੀ ਵਾਪਰ ਗਿਆ? ਜਦੋਂ ਬੋਲਦਾ ਗਿਆ, ਬੋਲਦਾ ਗਿਆ, ਸਤਿਗੁਰੂ ਵੇਂਹਦੇ ਨੇ ਵੀ ਸ਼ਾਇਦ ਇਹ ਬੰਦਾ ਚੁੱਪ ਕਰ ਜਾਏ, ਇਹਨੂੰ ਸਮਝ ਲੱਗ ਜਾਏ ਵੀ ਅੱਗੋਂ ਤੈਨੂੰ ਜਵਾਬ ਕੋਈ ਨਹੀਂ ਮਿਲ ਰਿਹਾ, ਤੈਨੂੰ ਚੁੱਪ ਕਰ ਜਾਣਾ ਚਾਹੀਦਾ। ਪਹਿਲੀ ਮਰਿਆਦਾ ਇਹੋ ਹੀ ਦਿੱਤੀ ਹੈ ਨਾ ਗੁਰੂ ਨਾਨਕ ਨੇ ਵੀ ਮੂਰਖਾਂ ਨਾਲ ਨਾ ਲੂਝੀਏ। ਕਿਤੇ ਮੂਰਖ ਬੰਦਾ ਮਿਲ ਜੇ, ਐਵੇਂ ਉਹਦੇ ਨਾਲ ਭਕਾਈ ਨਹੀਂ ਮਾਰੀਦੀ। ਜੇ ਮੂਰਖ ਬੰਦਾ ਜ਼ਿਆਦਾ ਭਕਾਈ ਮਾਰੀ ਜਾਏ ਤੇ ਸਤਿਗੁਰੂ ਕਹਿੰਦੇ ਰਾਹ ਛੱਡ ਕੇ ਪਾਸੇ ਨੂੰ ਤੁਰ ਜਾਈਂ। ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਪਰ ਜੇ ਮੂਰਖ ਸਿਰ ਨੂੰ ਆਵੇ, ਗਲ ਨੂੰ ਆਵੇ, ਤੇ ਗੁਰੂ ਨਾਨਕ ਨੇ ਫਿਰ ਬਾਣੀ ਉਚਾਰੀ ਵੀ ਮੂਰਖ ਗੰਢ ਪਵੈ ਮੂੰਹ ਮਾਰ। ਫਿਰ ਇੱਕ ਹੜਬੋਚੇ ਦੇ ਮੂੰਹ ਤੇ ਛੱਡਣਾ ਪੈਣਾ, ਨਹੀਂ ਇਹ ਤੈਨੂੰ ਖਾ ਜੂ। ਹੁਣ ਜਦੋਂ ਇਹ ਬੋਲਦਾ ਚਲਾ ਗਿਆ, ਸਿੱਖ ਸੁਣਦੇ ਨੇ, ਸਤਿਗੁਰੂ ਵੇਖ ਰਹੇ ਨੇ, ਇਹਨੇ ਵੇਖਿਆ ਵੀ ਅੱਗੋਂ ਜਵਾਬ ਹੀ ਕੋਈ ਨਹੀਂ ਆਉਂਦਾ ਤੇ ਵਧਦਾ ਤੁਰਿਆ ਗਿਆ। ਅਖੀਰ ਇਹਨੇ ਗੁਰੂ ਅਰਜਨ ਦੇਵ ਸਾਹਿਬ ਵਾਸਤੇ ਭੱਦੀ ਸ਼ਬਦਾਵਲੀ ਵਰਤੀ, ਜੋ ਇਤਿਹਾਸ ਦੇ ਪੰਨੇ ਕਹਿੰਦੇ ਨੇ। ਮੈਂ ਉਹ ਸ਼ਬਦ ਸਟੇਜ ਤੇ ਨਹੀਂ ਬੋਲਾਂ। ਹੁਣ ਜਦੋਂ ਇਹ ਸ਼ਬਦ ਬੋਲੇ ਤੇ ਹੁਣ ਸਤਿਗੁਰਾਂ ਦੇ ਨੇਤਰਾਂ ਵਿੱਚ ਨੇਤਰ ਯੋਧਿਆਂ ਨੇ ਪਾਏ ਨੇ ਵੀ ਕੋਈ ਮਹਾਰਾਜ ਕਿਸੇ ਕਿਸਮ ਦਾ ਕੋਈ ਇਸ਼ਾਰਾ ਦੇਣ, ਤੇ ਸਤਿਗੁਰੂ ਨੇ ਆਪਣੇ ਨੂਰਾਨੀ ਨੇਤਰ ਬਾਬਾ ਬਿਧੀ ਚੰਦ ਦੇ ਨੇਤਰਾਂ 'ਚ ਪਾਏ ਨੇ। ਇਸ਼ਾਰਾ ਮਿਲਿਆ ਵੀ ਬੰਦੇ ਨੂੰ ਫੜ ਕੇ ਬਾਹਰ ਲੈ ਜਾ।
6 ਫੁੱਟਾ ਸਰੀਰ ਬਾਬਾ ਬਿਧੀ ਚੰਦ ਜੀ ਦਾ, ਧੌਣੋਂ ਫੜਿਆ ਭਗਵਾਨ ਦਾਸ ਘੇਰੜ, ਤੇ ਇਹਨੂੰ ਬਾਹਰ ਲੈ ਕੇ ਬਾਬਾ ਬਿਧੀ ਚੰਦ ਜੀ ਨੇ ਤੇ ਆਂਹਦੇ ਵੀ 5-7 ਚਪੇੜਾਂ ਛੱਡੀਆਂ ਦੇ ਨਾਲ, ਪਤਾ ਨਹੀਂ ਕਿੱਥੇ ਦੀ ਉੱਤੇ ਹੀ ਕਿਤੇ ਜਾਨ ਅਟਕੀ ਹੋਈ ਸੀ, ਇਹਦੇ ਸਾਹ ਹੀ ਪੂਰੇ ਹੋ ਗਏ। ਤੇ ਜਦੋਂ ਬਦਮਾਸ਼ਾਂ ਨੂੰ ਲੈ ਕੇ ਆਉਣ ਵਾਲੇ ਬੰਦੇ ਦੇ ਸਾਹ ਨਿਕਲੇ ਨਾ, ਤੇ ਟਿਕਣਾ ਕਿਹਨੇ ਸੀ? ਸਾਰੇ ਹੀ ਆਂਹਦੇ ਵੀ ਜਿਹੜਾ ਲੈ ਕੇ ਆਇਆ ਉਹੀ ਧਰਤੀ ਤੇ ਡਿੱਗ ਪਿਆ, ਆਪਾਂ ਕਾਹਦੇ ਲਈ ਖੜ੍ਹੇ ਆਂ? ਪਿਛਾਂਹ ਮੁੜ ਗਏ। ਬਾਬਾ ਬਿਧੀ ਚੰਦ ਜੀ ਭਗਵਾਨ ਦਾਸ ਘੇਰੜ ਨੂੰ ਘੜੀਸ ਕੇ ਅੰਦਰ ਲਿਆਉਂਦੇ ਨੇ, ਕਹਿੰਦੇ ਸੱਚੇ ਪਾਤਸ਼ਾਹ, ਇਹਦੇ 5-7 ਹੀ ਛੱਡੀਆਂ ਸੀ, ਕੀ ਪਤਾ ਸੀ ਵੀ ਜਾਨ ਕਿਤੇ ਉੱਤੇ ਹੀ ਅੜਕੀ ਹੈ ਤੇ ਜਾਨ ਹੀ ਨਿਕਲ ਗਈ। ਸਤਿਗੁਰੂ ਕਹਿੰਦੇ ਸੁੱਟੋ ਦਰਿਆ 'ਚ, ਮੱਛੀਆਂ ਦੇ ਤਾਂ ਕੰਮ ਆਵੇ। ਤੇ ਉਧਰ ਜਾ ਕੇ ਫਿਰ ਦੱਸਦੇ ਨੇ ਕਰਮ ਚੰਦ, ਰਤਨ ਚੰਦ ਵਰਗੇ ਅਬਦੁੱਲਾ ਖਾਨ ਨੂੰ, ਜਿਹੜਾ ਇਸ ਇਲਾਕੇ ਦਾ ਫੌਜਦਾਰ ਹੈ, DIG ਦੇ ਰੁਤਬੇ ਤੇ ਬਿਠਾਇਆ ਸਰਕਾਰੀ ਅਫਸਰ ਹੈ, ਉਹਨੂੰ ਜਾ ਕੇ ਕਹਿੰਦੇ ਨੇ ਸਾਡਾ ਬਾਪ ਸਰਕਾਰੀ ਬੰਦਾ ਸੀ, ਉਹ ਗੁਰੂ ਕੇ ਸਿੱਖਾਂ ਨੇ ਉਹਦੀ ਜਾਨ ਲਈ ਹੈ, ਤੁਹਾਨੂੰ ਕੁਝ ਕਰਨਾ ਚਾਹੀਦਾ। ਹੁਣ ਚੋਰ ਇਹ ਤੇ ਦੱਸਦਾ ਨਹੀਂ ਵੀ ਗਲਤੀ ਮੇਰੀ ਹੈ, ਇਹ ਤੇ ਕੋਈ ਨਹੀਂ ਦੱਸਦਾ ਵੀ ਅਸੀਂ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕੀਤਾ, ਉਹਨਾਂ ਦੀ ਖਰੀਦੀ ਜ਼ਮੀਨ ਤੇ ਜਾ ਕੇ ਅਸੀਂ ਖਲਲ ਪਾਇਆ। ਆਪਣੀ ਕਮਜ਼ੋਰੀ ਥੋੜ੍ਹੋ ਦੱਸਣੀ। ਜਚਾਇਆ ਸਰਕਾਰ ਨੂੰ, ਲਾਹੌਰ ਦਰਬਾਰ ਤੱਕ ਸੁਨੇਹੇ ਗਏ ਵੀ ਗੁਰੂ ਸਾਡੇ ਨਾਲ ਧੱਕਾ ਕਰਦਾ। ਵੇਖੋ, ਇਦਾਂ ਹੀ ਤੇ ਸਾਨੂੰ ਭੰਡਿਆ ਜਾਂਦਾ। ਸਾਡੇ ਬਾਰੇ ਕੂੜ ਪ੍ਰਚਾਰ ਇਹੀ ਹੁੰਦਾ ਨਾ ਵੀ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ। ਗੁਰੂ ਨੇ ਤੇ ਸਾਨੂੰ ਅੱਤਵਾਦੀ ਬਣਾਇਆ ਕੋਈ ਨਹੀਂ, ਗੁਰੂ ਨੇ ਤੇ ਸਾਨੂੰ ਅਮਨ ਪਸੰਦ ਬਣਾਇਆ, ਗੁਰੂ ਨੇ ਤੇ ਸਾਨੂੰ ਐਵੇਂ ਦੇ ਬਣਾਇਆ, ਕੋਈ ਵੀ ਆ ਜਾਏ ਚੰਗੀ ਨੇਕ ਕਮਾਈ ਵਾਲਾ, ਉਹਨੂੰ ਸਜਦਾ ਕਰੀਂ, ਉਹਦੀ ਕਮਾਈ ਨੂੰ ਸਜਦਾ ਕਰੀਂ। ਗੁਰੂ ਕੇ ਲੰਗਰਾਂ 'ਚ ਬਹਿਣ ਵਾਲੇ ਨੂੰ ਅਸੀਂ ਪੁੱਛਦੇ ਹੀ ਨਹੀਂ ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਈਸਾਈ ਹੈ, ਤੂੰ ਕੌਣ ਹੈ। ਇੱਥੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਹੈ। ਇਦੂੰ ਵੱਡੀ ਅਮਨ ਪਸੰਦੀ ਕੀ ਹੋਏਗੀ? ਕਿਤੇ ਹੜ੍ਹ ਆ ਜਾਏ, ਕਿਤੇ ਸੋਕਾ ਪੈ ਜਾਏ, ਅਸੀਂ ਲੰਗਰ ਲਾਉਣ ਵੇਲੇ ਕਦੇ ਪੁੱਛਿਆ ਕਿਸੇ ਨੂੰ ਤੂੰ ਕਿਹੜੇ ਮਜ਼ਹਬ ਦਾ ਬੰਦਾ? ਅਸੀਂ ਸਾਰੀ ਦੁਨੀਆ 'ਚ ਅਮਨ ਚਾਹੁੰਦੇ ਹਾਂ।